ਦੋਸਤੋ, ਇਹ ਇੱਕ ਪੇਸ਼ੈਂਟ ਲੈ ਕੇ ਆਏ ਸੀ ਜਿਹੜਾ ਮੰਜੇ ਤੋਂ ਪੈਰ ਥੱਲੇ ਲਾ ਕੇ ਉੱਤਰ ਵੀ ਨਹੀਂ ਸੀ, ਤੁਰ ਵੀ ਨਹੀਂ ਸੀ ਸਕਦਾ, ਉੱਤਰ ਕੇ ਮਤਲਬ ਉਹਨੂੰ ਵਾਸ਼ਰੂਮ ਜਾਣ ਤੱਕ ਵੀ ਔਖਿਆਈ ਹੁੰਦੀ ਸੀ। ਉਹਦੇ ਬਾਰੇ ਵੀ ਦੱਸੋ ਜੀ ਸਾਨੂੰ ਕਿ ਉਹਨਾਂ ਦੀ ਅੱਜ ਕੱਲ੍ਹ ਕੀ ਹਾਲ ਹੈ, ਤੇ ਪਹਿਲਾਂ ਇਹ ਦੱਸੋ ਉਹਨਾਂ ਦੀ ਸਮੱਸਿਆ ਕੀ ਸੀ?
ਉਹਨਾਂ ਦੀ ਸਮੱਸਿਆ ਹਾਰਟ ਦੀ ਸੀ ਜੀ। ਡਾਕਟਰਾਂ ਦੇ ਮੁਤਾਬਕ ਡਾਕਟਰ ਸਾਹਿਬ ਕਹਿੰਦੇ ਵੀ ਇਹਦਾ ਆਪਰੇਟ ਹੋਊਗਾ। ਅਸੀਂ ਆਪਰੇਟ ਕਰਾਉਣ ਲਈ ਤਿਆਰ ਹੋ ਗਏ। ਡਾਕਟਰ ਸਾਹਿਬ ਕਹਿੰਦੇ ਵੀ ਅਸੀਂ ਜਦੋਂ ਗਰੰਟੀ ਪੁੱਛੀ, ਕਹਿੰਦੇ ਗਰੰਟੀ ਕੋਈ ਨਹੀਂ, ਹੋ ਸਕਦਾ ਵਾ ਇਹ ਅੰਦਰੋਂ ਹੀ ਬਾਹਰ ਨਾ, ਜਦੋਂ ਆਪਰੇਟ ਕਰਨ ਗਏ ਅੰਦਰੋਂ ਹੀ ਬਾਹਰ ਨਾ ਆਵੇ, ਹੋ ਸਕਦਾ ਇਹ ਸਾਰੀ ਉਮਰ ਕੋਮਾ 'ਚ ਚੱਲ ਜੇ, ਹੋ ਸਕਦਾ ਵਾ ਇਹਦੇ ਇੱਕ ਪਾਸਾ ਖਲੋ ਜੇ, ਹੋ ਸਕਦਾ ਠੀਕ ਵੀ ਹੋ ਜੇ। ਮਤਲਬ ਅਸੀਂ ਫਿਰ ਆਪਰੇਟ ਨਹੀਂ ਕਰਾਇਆ। ਅਸੀਂ ਫਿਰ ਇੱਥੇ ਯੋਗਾ ਕੇਂਦਰ 'ਤੇ ਭੁੱਲਰ ਸਾਹਿਬ ਕੋਲ ਆਏ। ਇਹਨਾਂ ਨੇ ਸਾਨੂੰ ਯੋਗਾ ਦੀਆਂ ਕਿਰਿਆਵਾਂ ਦੱਸੀਆਂ, ਅਸੀਂ ਉਹ ਸ਼ੁਰੂ ਕਰ ਦਿੱਤੀਆਂ। ਉਸ ਵਿਅਕਤੀ ਦਾ ਇੱਕ ਹਫ਼ਤੇ ਦੇ ਵਿੱਚ ਇੱਕ ਕਿਲੋ weight ਵੱਧ ਗਿਆ, ਬਾਈ ਦਿਨ ਦੇ ਵਿੱਚ ਦੋ ਕਿਲੋ weight ਵੱਧ ਗਿਆ। ਜਿਹੜਾ ਆਲਸ ਪਾਉਂਦਾ ਸੀ, ਮੰਜੇ ਤੋਂ ਉੱਠਦਾ ਨਹੀਂ ਸੀ, ਅੱਜ ਕੱਲ੍ਹ ਉਹ ਡੇਢ ਕਿਲੋਮੀਟਰ ਤੁਰ ਕੇ ਜਾਂਦਾ ਅਤੇ ਡੇਢ ਕਿਲੋਮੀਟਰ ਤੁਰ ਕੇ ਆਉਂਦਾ ਹੈ, ਬਿਲਕੁਲ ਠੀਕ ਠਾਕ ਹੋ ਰਿਹਾ ਹੈ।
ਜਿਹਨੂੰ ਵਾਸ਼ਰੂਮ ਜਾਣਾ ਔਖਾ ਸੀ, ਉਹ ਇਸ ਟਾਈਮ ਸੈਰ ਕਰਦਾ ਹੋਇਆ ਖੇਤਾਂ 'ਚ ਤੇ ਖੇਤਾਂ ਤੋਂ ਘਰ ਤੱਕ ਡੇਢ ਕਿਲੋਮੀਟਰ ਜਾਂਦਾ ਤੇ ਡੇਢ ਕਿਲੋਮੀਟਰ ਆਉਂਦਾ। ਜਿਹਨੂੰ ਡਾਕਟਰਾਂ ਕਿਹਾ ਸੀ ਕਿ ਆਪਰੇਸ਼ਨ ਤੋਂ ਬਿਨਾਂ ਹੱਲ ਨਹੀਂ ਤੇ ਆਪਰੇਸ਼ਨ ਦੇ ਨਾਲ ਵੀ ਕੋਈ ਗਰੰਟੀ ਨਹੀਂ। ਤੇ ਪਰਵਿੰਦਰ ਜੀ, ਤੁਹਾਡੇ ਲੱਕ ਦੀ ਦਰਦ ਸੀ ਜਿਹੜੀ, ਜਾਂ ਤੁਸੀਂ ਜਿਹੜੇ ਹਾਰਟ ਦੀ ਆਪਣੀ ਸਮੱਸਿਆ ਤੋਂ ਦਵਾਈਆਂ ਖਾਂਦੇ ਸੀ, ਕਿੰਨੀ ਦੇਰ ਬਾਅਦ ਬੰਦ ਹੋ ਗਈਆਂ ਸੀ?
ਮੈਂ ਜਦੋਂ ਇੱਥੇ ਯੋਗਾ ਕੇਂਦਰ 'ਤੇ ਆਇਆ ਜੀ, ਮੇਰੇ ਹਿਸਾਬ ਨਾਲ ਮਸਾਂ ਇੱਕ ਹਫ਼ਤਾ ਜਾਂ ਦਸ ਦਿਨ ਦਵਾਈ ਖਾਧੀ, ਉਸ ਤੋਂ ਬਾਅਦ ਮੈਂ ਦਵਾਈ ਕੋਈ ਨਹੀਂ ਖਾਧੀ, ਨਾ ਲੱਕ ਦਰਦ ਦੀ ਖਾਧੀ, ਨਾ ਕੋਈ ਹਾਰਟ ਦੀ ਖਾਧੀ।
ਦਸ ਦਿਨ ਬਾਅਦ ਇਹਨਾਂ ਨੇ ਦਵਾਈਆਂ ਬੰਦ ਕਰ ਦਿੱਤੀਆਂ ਜੀ, ਤੇ ਅੱਜ ਇੱਕ ਸਾਲ ਹੋ ਗਿਆ ਹੈ। ਇੱਕ ਸਾਲ ਦੌਰਾਨ ਹੋਰ ਕੋਈ ਦਵਾਈ ਖਾਣ ਦੀ ਲੋੜ ਪਈ ਹੈ?
ਨਾ ਜੀ, ਕੋਈ ਨਹੀਂ ਪਈ।
ਕੋਈ ਸਿਰ ਦਰਦ, ਕੋਈ ਬੁਖਾਰ?
ਨਾ ਜੀ। ਨਾ ਜੀ, ਯੋਗਾ ਜ਼ਰੂਰ ਰੋਜ਼ ਕਰਦਾ ਜੀ ਮੈਂ।
ਦੋਸਤੋ, ਜਿਹੜਾ ਵੀ ਯੋਗ ਰੋਜ਼ ਕਰੇਗਾ ਉਹਨੂੰ ਕਦੀ ਵੀ ਦਵਾਈ ਖਾਣ ਦੀ ਲੋੜ ਨਹੀਂ ਪਵੇਗੀ। ਅਸੀਂ ਇਸ ਗੱਲ ਦੀ ਵਕਾਲਤ ਕਰਦੇ ਹਾਂ ਕਿ Medicine Free Life, ਦਵਾਈਆਂ ਰਹਿਤ ਜ਼ਿੰਦਗੀ ਸੰਭਵ ਹੈ, ਪਰ ਕਰਨਾ ਤੁਸੀਂ ਹੈ। ਅੱਸੀ ਸਾਲ ਤੋਂ ਪਹਿਲਾਂ ਜੇ ਤੁਸੀਂ ਯੋਗ ਨਾਲ ਜੁੜ ਗਏ ਹੋ, ਯੋਗ ਕਰਦੇ ਹੋ, ਤਾਂ ਅੱਸੀ ਸਾਲ ਤੋਂ ਪਹਿਲਾਂ ਕਿਸੇ ਵੀ ਕੈਮਿਸਟ ਸ਼ਾਪ ਤੇ ਜਾਣ ਦੀ ਲੋੜ ਨਹੀਂ। ਉਦੋਂ ਵੀ ਕੀ ਹੋਣਾ, ਸਾਡੇ ਸਰੀਰ ਨੇ ਕੰਮ ਘੱਟ ਕਰ ਦੇਣਾ, ਖੁਰਾਕ ਦੇ ਵਿੱਚੋਂ ਜਿੰਨੇ ਤੱਤ ਇਸ ਨੇ ਹਾਸਲ ਕਰਨੇ ਨੇ ਉਹ ਘੱਟ ਹੋਣੇ ਨੇ, ਸਾਡੀਆਂ ਅੰਤੜੀਆਂ ਨੇ ਕੰਮ ਘੱਟ ਕਰ ਦੇਣਾ। ਉਸ ਹਾਲਤ 'ਚ ਤੁਸੀਂ ਵਿਟਾਮਿਨ ਤੇ ਮਿਨਰਲਸ ਲੈ ਸਕਦੇ ਹੋ, ਲੋੜ ਪੈ ਸਕਦੀ ਹੈ। ਜੇ ਫਿਰ ਵੀ ਖੁਰਾਕ ਠੀਕ ਰੱਖਦੇ ਹੋ ਤਾਂ ਉਸ ਦੀ ਲੋੜ ਵੀ ਸ਼ਾਇਦ ਨਾ ਪਵੇ। ਤੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਯੋਗ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ।